ਜਾ ਰਿਹਾ ਤੁਹਾਨੂੰ ਬਾਈ? ਕਿਉਂ ਕਿਉਂ ਚੱਕਿਆ ਜਾ ਰਿਹਾ ਕਿਉਂ ਲੈ ਕੇ ਜਾ ਰਹੇ ਨੇ?
ਬਾਈ?
ਕਿਉਂ ਚੱਕਿਆ? ਆ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਕਿਵੇਂ ਧੱਕਾ ਹੋ ਰਿਹਾ ਸ਼ਰੇਆਮ। ਉਹ ਚੱਲ ਰਿਹਾ ਤੁਹਾਡੇ ਸਾਹਮਣੇ ਆ, ਤੁਹਾਡੇ ਸਾਹਮਣੇ ਆ ਕਿ ਕਿਵੇਂ ਕਿਵੇਂ ਸਟੂਡੈਂਟਾਂ ਨੂੰ ਬੱਸ 'ਚ ਬਿਠਾਇਆ ਜਾ ਰਿਹਾ। ਬਾਈ ਜੀ, ਕੀ ਕਹਿਣਾ ਚਾਹੋਗੇ? ਕੀ ਕਹਿਣਾ ਚਾਹੋਗੇ ਬਾਈ?
ਧੱਕਾ ਧੱਕਾ ਜੀ, ਸ਼ਰੇਆਮ ਧੱਕਾ ਹੈ। ਦੇਖੋ ਸਟੂਡੈਂਟਸ ਦੇ ਨਾਲ, ਅਸੀਂ ਯੂਨੀਵਰਸਿਟੀ ਦੇ ਯੂਨੀਵਰਸਿਟੀ ਦੇ ਸਟੂਡੈਂਟਸ ਹੁੰਦੇ ਹੋਏ ਸਾਡੇ ਨਾਲ ਧੱਕਾ ਹੋ ਰਿਹਾ। ਦੇਖੋ, ਅਸੀਂ ਆਈਡੀ ਕਾਰਡ ਲੈ ਕੇ ਆਏ ਆਪਦੀ ਜੇਬਾਂ ਦੇ ਵਿੱਚ ਕਰ ਰਹੇ ਆ, ਆ ਕੇ ਕਹਿੰਦੇ ਬੱਸਾਂ
ਅਸੀਂ ਅਸੀਂ ਡੈਮੋਕ੍ਰੈਟਿਕ ਮੁਲਕ ਆ, ਡੈਮੋਕ੍ਰੇਸੀ ਨਹੀਂ ਮੰਗ ਸਕਦੇ।
ਇੱਕ ਸੌ ਚੁਤਾਲੀ ਲੱਗੀ।
ਇੱਕ ਸੌ ਚੁਤਾਲੀ ਮੈਂ ਕੱਲਾ ਖੜਾ ਵਾ। ਕਦੀ ਕਦੀ ਇੱਕ ਸੌ ਚੁਤਾਲੀ ਲੱਗੀ ਮੇਰੇ ਤੇ?
ਬਾਕੀ ਚਲੇ।
ਮੈਂ ਕੱਲਾ ਖੜਾ ਵਾ। ਹਾਂ, ਮੈਂ ਕੱਲਾ ਖੜਾ, ਕੀ ਹੋ ਗਿਆ?
ਖੜੇ ਖੜੇ ਰਹੋ।
ਅਸੀਂ ਗੱਲ ਵੀ ਨਹੀਂ ਕਰਦੇ ਤੇ ਆਪਣੇ ਵੀਰਾਂ ਨਾਲ। ਹੱਦ ਹੋ ਗਈ ਆ।
ਤੁਸੀਂ ਇਕੱਲੇ ਆਏ ਹੋ ਜਾਂ ਜਿੱਥੇ?
सर, एक सौ चौवालीस तो इकट्ठ के लिए होती है ना कि इकट्ठ नहीं होने देना, ये तो अकेले खड़े हैं। हैं सर, एक सौ चौवालीस तो ज्यादा बंदे नहीं खड़ सकते ना।
ਤੁਹਾਨੂੰ ਚੱਕਣ ਦੀ ਕੋਸ਼ਿਸ਼ ਕੀਤੀ?
ਚੱਕਣ ਦੀ ਕੋਸ਼ਿਸ਼ ਜੇ ਧੱਕੇ ਮਾਰਿਆ ਤੇ ਜੇ ਨਾ ਤੁਸੀਂ ਇੱਥੇ ਹੋਵੋ, ਸਾਨੂੰ ਚੁੱਕ ਕੇ ਪਤਾ ਨਹੀਂ ਕਿੱਥੇ ਸੁੱਟਣਾ ਇਹਨਾਂ ਨੇ।
ਹੋਰ ਵੀ ਨੌਜਵਾਨਾਂ ਨੂੰ ਜਿਹੜੇ ਬੱਸ ਦੇ ਵਿੱਚ ਧੱਕਿਆ ਜਾ ਰਿਹਾ ਇਕੱਲੇ
ਮੈਂ ਮੈਂ ਬਿਲਕੁਲ ਗਲਤ ਆ। ਇਹ ਨੌਜਵਾਨ ਇੱਥੇ ਇੱਥੇ ਖੜੇ ਨੇ ਤੇ ਆਪਣੀ ਜ਼ਮੀਨ ਤੇ ਖੜੇ ਨੇ, ਇਹਦੇ ਚ ਕੀ ਆ? ਓਏ ਓ ਸਾਡੇ ਸਿੰਘ ਨੂੰ ਤਾਂ ਨਹੀਂ ਛੱਡਾ। ਉਹ ਪਿੱਛੇ ਆ। ਸਾਡਾ ਸਿੰਘ ਦਾ
ਉਹ ਦੇਖੋ, ਉਹ ਦੇਖੋ, ਸ਼ਰੇਆਮ
ਸਾਹਮਣੇ ਜੋ ਧੱਕਾ
ਕਰੋ ਯਾਰ, ਅੰਦਰ ਸ਼ਰੇਆਮ ਸਿੰਘ ਪਹੁੰਚੇ ਸੀਗੇ, ਇਹਨਾਂ ਨੂੰ ਬੱਸਾਂ ਦੇ ਵਿੱਚ ਬਿਠਾਇਆ ਜਾ ਰਿਹਾ ਹੈ। ਸ਼ਰੇਆਮ ਜਿਹੜੇ ਧੱਕੇ ਦੇ ਜਿਹੜੇ ਬਿਠਾਏ ਜਾ ਰਹੇ ਨੇ।
ਕਾਦੀ ਗੱਲ ਆ? ਕਾਦੀ ਗੱਲ ਕਰੀ ਇੱਥੇ? ਕੀ ਗੱਲ ਆ? ਕਾਦੀ ਗੱਲ ਆ?
ਕੀ ਜੱਫੀ ਪਾ ਲੈ ਯਾਰ।
ਹੈਂ? ਕਾਦੀ ਗੱਲ ਆ?
ਸੋ ਜੋ ਇਹ ਧੱਕਾ ਹੋ ਰਿਹਾ ਸ਼ਰੇਆਮ ਤੁਸੀਂ ਦੇਖ ਰਹੇ ਹੋ, ਯੂਨੀਵਰਸਿਟੀ ਪ੍ਰਸ਼ਾਸਨ ਵੱਲੋਂ ਧੱਕਾ ਕੀਤਾ ਜਾ ਰਿਹਾ।
ਚਲੋ ਆ
ਸਰ।
ਹੱਦ ਹੋ ਗਈ ਆ।
ਬਾਈ, ਕਿਵੇਂ ਦੇਖਦੇ ਹੋ? ਦੇਖ ਸਕਦੇ ਹੋ ਤੁਸੀਂ ਆਪਣੇ ਜਿਹੜੇ ਆਹ ਦੇਖੋ ਤੁਸੀਂ ਸਾਥੀ ਜਿਹੜਾ ਬੱਸ ਦੇ ਵਿੱਚੋਂ ਕੱਢ ਕੇ ਲਿਆਏ।
ਕੀ ਕਹਿਣਾ ਚਾਹੁੰਦੇ ਆ ਜੀ?
ਉਹ ਇੱਕ ਭਰਾ ਸਾਡਾ ਅੰਦਰ।
ਇਹ ਤੇ ਸਰਾਸਰ ਧੱਕਾ ਹੀ ਹੋ ਰਿਹਾ
ਆਏ ਹੋ ਜੀ?
ਆ ਦੇਖੋ ਜੀ, ਮੈਂ ਸ਼੍ਰੀ ਅਨੰਦਪੁਰ ਸਾਹਿਬ ਤੋਂ ਆਇਆ ਜੀ।
ਤੁਸੀਂ ਤੇ ਸਿਰਫ ਖੜੇ ਸੀਗੇ ਆਣ ਕੇ।
ਮੈਂ ਖੜਾ ਕੇ ਖੜੇ ਆ।
ਅਸੀਂ ਖੜੇ ਸੀ, ਮੇਰਾ ਭਰਾ ਅੰਦਰ ਹੈ।
ਕੋਈ ਨਹੀਂ ਉਹਨੂੰ।
ਸੋ ਦੇਖ ਸਕਦੇ ਹੋ।
ਕੀ ਕਹਿਣਾ ਚਾਹੁੰਦੇ ਆ ਤੁਸੀਂ? ਹੁਣ ਇਹ ਸਾਰਾ ਮਾਹੌਲ ਤੁਸੀਂ ਦੇਖ ਲਿਆ।
ਵੇਖੋ, ਕਹਿਣਾ ਅਸੀਂ ਕੀ ਕਹਿਣਾ ਉਹਨੂੰ?
ਤੁਹਾਨੂੰ ਲੈ ਕੇ ਕਿਉਂ ਜਾ ਰਹੇ ਸੀ ਤੁਸੀਂ? ਤੁਸੀਂ
ਅਸੀਂ ਇੱਥੇ ਖੜੇ ਤੁਹਾਡੇ ਨਾਲ ਗੱਲ ਕਰ, ਤੁਹਾਡੇ ਨਾਲ ਗੱਲ ਕਰਨ ਵੀ ਜ਼ੁਲਮ ਆ।
ਹਾਂ।
ਕੀ ਅਪਰਾਧ ਅਸੀਂ ਕੁਝ ਕਰਦੇ ਪਏ ਆ? ਹੈ ਆਪਣੀ ਗੱਲ ਮੀਡੀਆ ਦੇ ਸਾਹਮਣੇ ਰੱਖਣੀ ਕੀ ਅਪਰਾਧ ਆ? ਹੱਦ ਹੋ ਗਈ ਪਈ ਆ। ਹੈ ਹੱਦ ਹੋਈ ਪਈ ਆ।
ਇਹ ਸਾਡਾ ਹੀ ਮੁਲਕ ਆ।
ਪਹੁੰਚੇ ਕਿੱਥੋਂ ਤੁਸੀਂ?
ਕਿਸੇ ਕਿਸੇ ਦੂਜੇ ਮੁਲਕ 'ਚ ਆ ਗਿਆ।
ਕਿੱਥੋਂ ਆਏ ਸੀ?
ਅਸੀਂ ਸ਼੍ਰੀ ਅਨੰਦਪੁਰ ਸਾਹਿਬ ਤੋਂ ਆਏ, ਇੱਥੇ ਪੈ ਟਹਿਲ ਸੇਵਾ ਜਿਹੜਾ ਸਿੰਘ ਸਮਾਣੇ ਮੋਰਚੇ ਤੇ ਚੜਿਆ ਭਾਈ ਗੁਰਜੀਤ ਸਿੰਘ ਖਾਲਸਾ, ਉਹਦੇ ਵੱਲੋਂ ਅਸੀਂ ਆਏ ਆ।
ਅਨੰਦਪੁਰ ਸਾਹਿਬ।
ਇਹ ਮੋਰਚਿਆਂ ਦੇ ਬਗੈਰ ਇੱਥੇ ਹੁੰਦਾ ਕੀ ਹੈ? ਸਾਨੂੰ ਸਰਕਾਰਾਂ ਇਹ ਤਾਂ ਦੱਸ ਦੇਣ।
ਉਹ ਕਹਿੰਦੇ ਧਾਰਾ ਇੱਕ ਸੌ ਚੁਤਾਲੀ ਲਾਈ ਐ, ਅਸੀਂ ਤਾਂ ਨਹੀਂ ਖੜਨ ਦੇ ਰਹੇ।
ਬੇਅਦਬੀ ਉਹ ਇੱਕ ਸੌ ਚੁਤਾਲੀ ਲਾਈ ਆ ਕਾਹਦੀ? ਇਸ ਇੱਕ ਸੌ ਚੁਤਾਲੀ ਚ ਕਿੰਨੇ ਬੰਦੇ ਹੁੰਦੇ ਨੇ?
ਚਾਰ ਤੋਂ ਵੱਧ ਨਹੀਂ ਖੜਨ।
ਅਤੇ ਅਸੀਂ ਕਿੱਥੇ ਆ? ਆ ਦੋ ਸਿੰਘ ਅਸੀਂ ਖੜੇ ਆ।
सर, इतने पुलिस वाले मिलके भी दो को डिटेन नहीं कर पाए।
ਤੇ ਬਿਲਕੁਲ ਤਸਵੀਰਾਂ।
ਭੈਣਾ, ਇਹ ਤਾਂ ਗੁਰੂ ਦੀ ਕਿਰਪਾ ਵਾ, ਗੁਰੂ ਦਾ ਬਾਣਾ ਵਾ। ਜੇ ਦਸਤਾਰ ਲੱਥ ਜਾਂਦੀ ਤੇ ਫਿਰ ਇਹ ਤਾਂ ਇਹਨਾਂ ਨੂੰ ਪਤਾ ਲੱਗ ਜਾਣਾ ਸੀਗਾ। ਉਹਨਾਂ ਕੋਸ਼ਿਸ਼ ਤਾਂ ਪੂਰੀ ਕੀਤੀ ਆ, ਫਿਰ ਮਹਾਰਾਜ ਨੇ ਲਾਜ ਰੱਖ ਲਈ ਸਾਡੀ। ਹਾਂ,
पहले दिल्ली की जे एन यू और पंजाब की, चंडीगढ़ की पंजाब यूनिवर्सिटी, क्या लगता है स्टूडेंट्स को जानबूझ कैसे परेशान किया जाता है?
ਨਹੀਂ, ਸਟੂਡੈਂਟ ਨੂੰ ਵਿਚਾਰਿਆਂ ਨੂੰ ਕੀ ਲੋੜ ਆ ਇਹ ਕੰਮ ਕਰਨ ਦੀ? ਸਟੂਡੈਂਟ ਨੂੰ ਲੋੜ ਕੀ ਆ? ਇਹ ਪੰਜਾਬ ਦੇ ਜਿਹੜੇ ਐਮਐਲਏ ਨੇ, ਉਹ ਇੱਥੇ ਧਰਨਾ ਲਾਉਣ ਹਾਂ ਆ ਕੇ। ਜੇ ਹੁਣ ਸਟੂਡੈਂਟ ਅੱਗੇ ਲੱਗੇ ਹੀ ਆ ਤਾਂ ਉਹਨਾਂ ਦੇ ਨਾਲ ਖੜੋਣ ਹਾਂ। ਹੱਦ ਹੋਈ ਪਈ ਆ ਇੱਥੇ ਹੈ।
ਤੁਹਾਨੂੰ ਕੀ ਲੱਗਦਾ, ਜੇ ਮੀਡੀਆ ਇੱਥੇ ਨਾ ਹੋਵੇ ਕੀ ਕਰਨਗੇ ਇਹ?
ਜੇ ਮੀਡੀਆ ਨਾ ਹੋਏ ਤੇ ਸਾਨੂੰ ਪਤਾ ਨਹੀਂ ਕੀ ਕਰਨਗੇ।
ਹੂੰ
ਇਹ ਤਾਂ ਹੋ ਸਕਦਾ ਭਾਵੇਂ ਗੋਲੀਆਂ ਹੀ ਮਾਰ ਦੇਣ ਸਾਨੂੰ, ਇਹ ਕੁਝ ਵੀ ਕਰ ਸਕਦੇ
ਹੂੰ
ਆ ਦੇ ਵੀਰੇ, ਮਾਰਤੇ ਹੱਥ ਦੇ ਪਾੜਦਾ ਹੱਥ ਦੇਖ ਲਓ।
ਹੈ। ਆਹ ਵੇਖ ਲਓ, ਆਹ ਹੱਥ ਵੀ ਪਾੜਤਾ ਜੀ। ਹਾਂ, ਆਪਣੀ ਗੱਲ ਕਰਨ ਦਾ ਹੈ ਕੀ? ਇੱਥੇ ਅਸੀਂ ਕਰਦੇ ਕੀ ਪਏ ਸੀ? ਕੀ ਲਾਅ ਐਂਡ ਦੱਸੋ ਜੀ, ਕੋਈ ਲਾਅ ਐਂਡ ਆਰਡਰ ਦੀ ਸਮੱਸਿਆ ਹੈ? ਤੁਸੀਂ ਸਾਰਾ ਮੀਡੀਆ, ਸਿਆਣੇ ਪੱਤਰਕਾਰ ਖੜੇ, ਦੱਸੋ ਕੋਈ ਲਾਅ ਐਂਡ ਆਰਡਰ ਦੀ ਸਮੱਸਿਆ ਹੈ ਇੱਥੇ ਇਸ ਵੇਲੇ?
ਨਹੀਂ, ਪੀਸਫੁਲ ਪ੍ਰੋਟੈਸਟ ਹੈ।
ਪੀਸਫੁਲ ਪ੍ਰੋਟੈਸਟ ਹੈ, ਆਪਣੀ ਗੱਲ ਕਰਨੀ ਵੀ ਇੱਥੇ ਹੁਣ ਆਫ- ਆਫਤ ਹੋ ਗਈ ਹੈ। ਇਹ ਤਾਂ ਮੈਂ ਸਮਝਦਾ ਕਿ ਪੰਜਾਬ ਦੀਆਂ ਸਾਰੀਆਂ ਪਾਰਟੀਆਂ ਨੂੰ ਇੱਥੇ ਖਲੋਣਾ ਚਾਹੀਦਾ ਸੀ ਅੱਜ।
ਪੰਜਾਬ ਦੀ ਕੋਈ ਵੀ ਪਾਰਟੀ ਇੱਥੇ ਨਜ਼ਰ ਨਹੀਂ ਆ ਰਹੀ, ਕਿਉਂਕਿ ਤਰਨ ਤਾਰਨ ਚੋਣਾਂ ਦੇ ਵਿੱਚ ਪਹਿਲਾਂ ਵਿਅਸਤ,
ਉਹ ਨਹੀਂ ਆ ਰਹੀ ਨਾ, ਨਹੀਂ ਆ ਰਹੀ। ਇਸ ਮਾਮੇ ਸਭ ਨੰਗੇ ਹੈ, ਇੱਥੇ ਕੋਈ ਨਹੀਂ ਨਜ਼ਰ ਆ ਰਿਹਾ। ਸਾਰੇ ਤਰਨਤਾਰਨ ਦੀ ਚੋਣਾਂ 'ਚ ਜਾ ਕੇ ਫਸੇ ਆ।
ਬਹੁਤ ਪੰਥਕ ਵੀ ਬਣਦੇ ਆ, ਕੋਈ ਕਿਵੇਂ ਬਣਦਾ ਹੈ, ਆਇਆ ਤਾਂ ਕੋਈ ਵੀ ਨਹੀਂ ਦਿਖਦਾ ਇੱਥੇ।
ਕਈ ਦਹਾਕੇ ਲੰਘ ਗਏ ਨੇ, ਕਈ ਦਹਾਕੇ ਲੰਘ ਗਏ ਨੇ ਕਿ ਚੰਡੀਗੜ੍ਹ ਸਾਡਾ, ਚੰਡੀਗੜ੍ਹ ਸਾਡਾ, ਅੱਜ ਦੀ ਗੱਲ ਹੈ। ਤੇ ਹੁਣ ਜੇ ਕਿਤੇ ਬੱਚੇ ਹੀ ਖੜ ਗਏ, ਉਹ ਮੈਂ ਸਮਝਦਾ ਸਾਡੇ ਸਿਆਣੇ ਨਾਲੋਂ ਤਾਂ ਬੱਚੇ ਹੀ ਸਿਆਣੇ ਹੋ ਗਏ ਜਿਹੜੇ ਖੜ ਗਏ ਨੇ ਆਪਣੇ ਹੱਕਾਂ ਦੇ ਵਾਸਤੇ।
ਪਰ ਤੁਹਾਨੂੰ ਹੁਣ ਲੱਗਦਾ ਚੰਡੀਗੜ੍ਹ ਰਹਿ ਗਿਆ ਪੰਜਾਬ ਦਾ?
ਵੇਖੋ ਜੀ, ਗੱਲ ਤੁਰੀ ਆ ਤਾਂ ਕਿਤੇ ਪਹੁੰਚੇਗੀ ਜੇ ਤੁਸੀਂ ਮੀਡੀਆ ਵਾਲੇ ਸਾਥ ਦਿਓਗੇ ਸੰਘਰਸ਼ਾਂ ਦਾ। ਸਾਡੇ ਸਮਾਣੇ ਟਾਵਰ ਮੋਰਚੇ ਤੇ ਸਿੰਘ ਨੂੰ ਤੇਰਾਂ ਮਹੀਨੇ ਹੋ ਗਏ ਉੱਤੇ ਟਾਵਰ ਤੇ ਬੈਠਾ, ਬੇਅਦਬੀਆਂ ਲਈ ਕਾਨੂੰਨ ਮੰਗਦਾ ਪਿਆ। ਉਹ ਇੱਥੇ ਕਾਨੂੰਨ ਮੰਗਣ ਵਾਸਤੇ ਵੀ ਸੰਘਰਸ਼ ਕਰਨਾ ਪੈਂਦਾ। ਇਹ ਕੀ ਮੰਗਦੇ ਪਏ ਨੇ? ਸੈਨੇਟ ਦੀ ਸੈਨੇਟ ਦੀਆਂ ਚੋਣਾਂ ਕਰਾ ਦਿਓ। ਉਹ ਇੱਕ ਡੈਮੋ ਵਰਲਡ ਦੀ ਸਭ ਤੋਂ ਵੱਡੀ ਡੈਮੋਕ੍ਰੇਸੀ ਹੋਏ, ਵਰਲਡ ਦੀ ਸਭ ਤੋਂ ਵੱਡੀ ਡੈਮੋਕ੍ਰੇਸੀ ਦੇ ਵਿੱਚ ਕੀ ਮੰਗਦੇ ਪਏ ਕਿ ਇੱਕ ਡੈਮੋਕ੍ਰੈਟਿਕ ਢੰਗ ਦੇ ਨਾਲ ਸੈਨੇਟ ਦੀਆਂ ਚੋਣਾਂ ਕਰਾ ਦਿਓ। ਉਹ ਗੱਲ ਕਰਨ ਦੇ ਵਾਸਤੇ ਵੀ ਇੱਥੇ ਚੁੱਕ ਚੁੱਕ ਕੇ ਸਾਨੂੰ ਗੱਡੀਆਂ 'ਚ ਸੁੱਟਣ ਦੇ ਨੇ। ਇਹ ਗੱਲ ਹੈ ਕੀ ਹੈ? ਦੱਸੋ, ਗੱਲ ਹੈਗੀ ਕੋਈ ਇਹਦੇ 'ਚ? ਮਤਲਬ ਮਾਹੌਲ ਵਿਗਾੜਨ ਦੀਆਂ ਸਾਜ਼ਿਸ਼ਾਂ ਨੇ। ਸਾਡੇ ਬੱਚਿਆਂ ਦਾ ਭਵਿੱਖ ਮੈਂ ਸਮਝਦਾ ਇਹਨਾਂ ਨੇ ਦਾਅ ਤੇ ਲਾ ਦਿੱਤਾ। ਇਹ ਸੈਨੇਟ ਦੀਆਂ ਚੋਣਾਂ ਕ- ਕਰਾ- ਜੇ- ਜੇ ਕਰਦੇ ਸੀ ਇੱਥੇ ਐਲਾਨ ਵੀ ਕਰ ਦਿੰਦੇ ਫਲਾਣੀ ਤਰੀਕ ਨੂੰ ਚੋਣਾਂ ਹੋ ਜਾਣੀਆਂ। ਸੋ ਬੜਾ ਬੁਰਾ ਗਲਤ ਇਹਨਾਂ ਨੇ ਕੀਤਾ ਜੋ ਕੀਤਾ।
ਜੀ।
ਇਹ ਤਾਂ ਮਹਾਰਾਜ ਨੇ ਕਿਰਪਾ ਕੀਤੀ, ਸਾਡੇ ਸਿੰਘਾਂ ਦੀਆਂ ਦਸਤਾਰਾਂ ਕਾਇਮ ਰਹਿ ਗਈਆਂ।